ਅਸੀਂ ਪੰਜਾਬ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਜਾਂ ਅਸੀਂ ਅੱਜ ਮੈਂ ਸਮਝਦਾ ਵੀ ਪੰਜਾਬ ਦੀ ਹੋਂਦ ਦਾਅ ਤੇ ਲੱਗੀ ਹੋਈ ਆ, ਪਾਣੀਆਂ ਨੂੰ ਲੈ ਕੇ, ਬੋਲੀ ਨੂੰ ਲੈ ਕੇ, ਧਰਤੀ ਜ਼ਮੀਨਾਂ ਨੂੰ ਲੈ ਕੇ, ਇਤਿਹਾਸ ਨੂੰ ਲੈ ਕੇ। ਅਸੀਂ ਵਹਿਣ ਸ਼ੁਰੂ ਕੀਤਾ ਰੋਪੜ ਤੋਂ, ਚੱਲਦੇ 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 ਅੱਜ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਪਿੰਡਾਂ 'ਚ। ਬੜੀ ਖੂਬਸੂਰਤ ਝੀਲ ਆ ਤੁਹਾਡੇ ਪਿੰਡ 'ਚ, ਦੱਸਿਆ ਕਿ ਪੱਚੀ ਕਿੱਲਿਆਂ 'ਚ। ਉਹ ਸਾਈਬੇਰੀਆ ਵਰਗੇ ਮੁਲਕ ਜਿੱਥੇ ਇਹਨਾਂ ਦਿਨਾਂ 'ਚ ਬਰਫ਼ ਜੰਮ ਜਾਂਦੀ ਹੈ ਤੇ ਉੱਥੋਂ ਉੱਡ ਕੇ ਪੰਛੀ ਤੁਹਾਡੇ ਇੱਥੇ ਆਉਂਦੇ ਆ।
ਆਉਂਦੇ ਹੀ ਆਉਂਦੇ।
ਖੂਬਸੂਰਤ ਜਗ੍ਹਾ ਨਾ। ਤੁਹਾਡੇ ਪਿੰਡ ਦਾ ਛੱਪੜ ਦਾ, ਨਾਲੀਆਂ ਦਾ, ਤੁਹਾਡੇ ਪਿੰਡ ਦਾ ਸੀਵਰੇਜ ਦਾ, ਤੁਹਾਡੇ ਪਸ਼ੂਆਂ ਦਾ ਗੋਹਾ, ਪਿਸ਼ਾਬ, ਟੱਟੀ ਵਗੈਰਾ ਸਭ ਇਹਦੇ ਵਿੱਚ ਆਉਣ ਲੱਗ ਗਿਆ। ਅਸੀਂ ਆਏ ਆ ਮੋਹਾਲੀ ਦੇ ਪਿੰਡਾਂ 'ਚ ਵੀ ਉੱਠ ਕੇ ਆਪਾਂ ਦਰਿਆ ਸਾਫ਼ ਕਰਾਉਣੇ ਆ, ਧਰਤੀ ਹੇਠਾਂ ਜ਼ਹਿਰਾਂ ਨਹੀਂ ਪੈਣ ਦੇਣੀਆਂ ਜਿਹੜੀਆਂ ਬੋਰ ਪਾਈ ਜਾਂਦੇ ਆ। ਤੁਹਾਡੇ ਪਿੰਡ ਦੀ ਪੱਚੀ ਕਿੱਲਿਆਂ ਦੀ ਝੀਲ ਦੇ ਵਿੱਚ ਪਿੰਡ ਦਾ ਪਾਣੀ ਪੈਣ ਲੱਗ ਗਿਆ, ਤੁਸੀਂ ਉਹੀ ਨਹੀਂ ਰੋਕ ਸਕਦੇ। ਉੱਠ ਕੇ ਆਪਾਂ ਪੰਜਾਬ ਨੂੰ ਕਿੱਥੋਂ ਬਚਾ ਲਾਂਗੇ? ਅੱਜ ਤੁਸੀਂ ਇੱਥੇ ਦੋ ਸੌ ਬੰਦਾ ਖੜੇ ਹੋ। ਜਿਵੇਂ ਗੱਲ ਕੀਤੀ ਬਾਈ ਨੇ, ਕਹਿੰਦਾ ਬਾਈ ਇੱਥੇ ਕੋਈ ਨਹੀਂ ਬੋਲਦਾ। ਇਹ ਤਾਂ ਬਾਈ ਉਹ ਲੋਕ ਹੈ ਜਦੋਂ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਕੱਚੀ ਗੜ੍ਹੀ ਛੱਡ ਕੇ ਤੇ ਮੁਕਤਸਰ ਸਾਹਿਬ ਵੱਲ ਗਏ ਸੀ ਨਾ, ਤੇ ਲੋਕਾਂ ਨੇ ਦਰਵਾਜ਼ੇ ਲਾ ਲਏ ਸੀ
ਪੱਕੀ ਗੱਲ ਹੈ, ਹੋਇਆ ਜੀ ਪਿੰਡਾਂ 'ਚ।
ਵੀ ਜੇ ਗੁਰੂ ਸਾਡੇ ਘਰੇ ਆ ਗਿਆ, ਮਗਰ ਮੁਗਲ ਚੜੇ ਆਉਂਦੇ, ਸਾਡਾ ਨੁਕਸਾਨ ਹੋ ਜੂ। ਉਹ ਚੱਲਿਆ ਬਾਬਾ ਬੰਦਾ ਸਿੰਘ ਬਹਾਦਰ, ਕਿੱਥੋਂ ਚੱਲ ਕੇ ਆ ਕੇ ਉਹਨੇ ਉਹ ਸਰਹੰਦ ਤੇ ਸੁਹਾਗਾ ਫੇਰਤਾ ਸੀਗਾ ਤੇ ਉਹਦੇ ਚਾਰ ਸਾਲ ਦੇ ਬੱਚੇ ਨੂੰ ਵੀ ਕੈਦ ਕਰਕੇ ਇੱਥੋਂ ਲਈ ਜਾਂਦੇ ਸੀਗੇ ਤੇ ਸਾਡੇ ਲੋਕ ਉੱਠ ਕੇ ਉਹਦੇ ਨਾਲ ਹੀ ਨਹੀਂ ਖੜੇ। ਅਸੀਂ ਇਹ ਗਿਣਤੀ ਦੀ, ਮੈਂ ਸਮਝਦਾ ਵੀ ਗਿਣਤੀ ਦੇ ਬੰਦੇ ਇੱਥੇ ਬਾਗੀ ਹੋਏ ਆ ਜੋ ਹਕੂਮਤਾਂ ਨਾਲ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਖਿਲਾਫ। ਬਾਕੀ ਤਾਂ ਅਸੀਂ ਜਿਹੜੀ ਜਿਹਦੀ ਸੱਤਾ ਆਉਂਦੀ ਉਹ ਨਾਲ ਹੀ ਹੋ ਜਾਂਦੇ ਆ। ਹੁਣ ਸੋਡੇ ਪਿੰਡ ਦਾ ਛੱਪੜ ਦਾ ਪਾਣੀ ਝੀਲ 'ਚ ਪੈਂਦਾ, ਅਮਿਤੋਜ ਮਾਨ ਰੋਕੂਗਾ ਕਿ ਫਿਲਮਾਂ ਛੱਡ ਕੇ ਆ ਲੱਖਾ ਆਊਗਾ ਬਠਿੰਡੋਂ ਚੱਲ ਕੇ? ਆ ਤੁਹਾਡੇ ਅਸੀਂ ਇੱਥੋਂ ਆਏ ਆ, ਆ ਇਲਾਕੇ ਚੋਂ ਆ ਸਾਰਾ ਲੋਕ ਜਿਉਂ ਲੱਗੇ ਕਮਲਿਆਂ ਵਾਂਗੂ ਜ਼ਮੀਨਾਂ ਵੇਚਣ, ਥੋੜਾ ਸਾਰਾ ਪੁਆਧ ਖਤਮ ਹੋ ਗਿਆ। ਤੁਹਾਡੇ ਪੱਚੀ ਛੱਬੀ ਕਿੱਲੇ ਪਹਿਲਾਂ, ਪੱਚੀ ਛੱਬੀ ਪਿੰਡ ਤੁਹਾਡੇ ਚੰਡੀਗੜ੍ਹ ਨੇ ਮਾਰੇ ਪੁਆਧ ਦੇ, ਉਹ ਚੰਡੀਗੜ੍ਹ ਵੀ ਆਪਣੇ ਕੋਲੋਂ ਗਿਆ। ਆ ਸਾਰੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ, ਇਹਨਾਂ ਕਲੋਨੀਆਂ 'ਚ ਰਹੂਗਾ ਕੌਣ ਬਈ? ਸਾਡੇ ਕੱਲਾ ਕੱਲਾ ਜਵਾਕ ਆ ਕੈਨੇਡਾ ਅਮਰੀਕਾ ਚੱਕਤਾ, ਰਹਿਣਾ ਕੀ ਨਹੀਂ ਇੱਥੇ, ਬਾਹਰ ਲੈਣੇ ਆ ਕੇ। ਆ ਚਾਰ ਕਰੋੜ ਪੱਚੀ ਲੱਖ ਦਾ ਕਿੱਲਾ ਵਿਕਿਆ, ਉਹਨੇ ਕੋਈ ਇੱਥੇ ਝੰਡੇ ਲਾਏ ਬੈਠੇ ਦੋ ਸਾਲ ਪਹਿਲਾਂ। ਹੁਣ ਉੱਥੇ ਜ਼ਮੀਨ ਦਾ ਰੇਟ ਹੋ ਗਿਆ ਵੀਹ ਕਰੋੜ ਰੁਪਏ ਕਿੱਲੇ ਦਾ। ਉਹ ਇੱਕ ਬਾਈ ਕੋਲੋਂ ਆਇਆ ਸੀ, ਕਿਹੜਾ ਪਿੰਡ ਸੀ, ਤਾਂਗੜੀ ਕੀ ਸੀ, ਤੰਗੌਰੀ।
ਤੰਗੌਰੀ।
ਉਹ ਕਹਿੰਦੇ ਬਾਈ ਸਾਨੂੰ ਇੱਥੇ ਮੂੰਹੋਂ ਮੰਗੇ ਰੇਟ ਦੇਣ ਆ ਗਏ ਵੀ ਜਿੰਨਾ ਮਰਜ਼ੀ ਜਿਹੜਾ ਮਰਜ਼ੀ ਰੁਪਿਆ ਮੰਗ ਲਓ, ਵੀਹ ਕਰੋੜ, ਪੰਜਾਹ ਕਰੋੜ, ਸੌ ਕਰੋੜ ਅਸੀਂ ਦੇਣ ਨੂੰ ਤਿਆਰ ਆ ਜ਼ਮੀਨ ਦਾ।
ਹੁਣ ਤੁਸੀਂ ਪੁਆਧ ਵਾਲੇ ਗੱਲ ਦਾ ਜਵਾਬ ਦਿਓ, ਜਿੰਨੇ ਤੁਹਾਡੇ ਬੰਦਿਆਂ ਨੇ ਜ਼ਮੀਨਾਂ ਵੇਚੀਆਂ, ਸਾਰੀਆਂ ਕਲੋਨੀਆਂ ਬਣ ਗਈਆਂ, ਬਣ ਗਈਆਂ ਬਿਲਡਿੰਗਾਂ ਜੀਆਂ, ਉਹ ਬੰਦੇ ਸੌਖੇ ਆ ਕਿ ਔਖੇ ਆ? ਹੈਂ, ਸੌਖੇ ਕਿ ਔਖੇ? ਔਖੇ ਆ ਨਾ।
ਉਹਨੇ ਪਾ ਨੌਕਰੀ ਕਰ ਲਈ ਮੈਂ।
ਆਪਦੀ ਜ਼ਮੀਨ ਦੇ ਉੱਤੇ ਬਣੀਆਂ ਹੋਈਆਂ ਦੁਕਾਨਾਂ ਤੇ, ਹੱਟਾਂ ਤੇ, ਮੌਲਾਂ ਤੇ, ਵੱਡੇ ਵੱਡੇ ਸਟੋਰਾਂ ਤੇ ਇਹ ਡੰਡਾ ਲਈ ਖੜੇ ਚੌਕੀਦਾਰ ਬਣੇ, ਜਿਹੜੇ ਕਹਿੰਦੇ ਮਾਰੇ ਤੋਂ ਬਾਈ ਪੰਜ ਕਰੋੜ ਕਾ ਹੋ ਗਿਆ, ਉਹ ਟਿਫਨ ਚੱਕੀ ਫਿਰਦੇ ਆ। ਅਸੀਂ ਇਹ ਬਹੁਤ ਵੱਡੀ ਗਲਤੀ ਕਰ ਰਹੇ ਆ। ਆਹ ਧਰਤੀ ਹੁਣ ਬਾਹਲੇ ਨੌਜਵਾਨ ਖੜੇ ਆ, ਬਹੁਤਾ ਨਹੀਂ ਸੋਚ ਅਮਰੀਕਾ ਜਾਣਾ, ਕੈਨੇਡਾ ਜਾਣਾ, ਪੁੱਛੀ ਦਾ ਕਿਉਂ ਜਾਣਾ? ਕੋਈ ਸਿਸਟਮ ਨਹੀਂ ਵਧੀਆ, ਲੀਡਰ ਮਾੜੇ ਆ, ਪ੍ਰਬੰਧ ਨਹੀਂ ਵਧੀਆ, ਹਾਲਾਤ ਨਹੀਂ ਚੰਗੇ। ਬਾਹਰ ਚੰਗੇ ਆ? ਉਹ ਸਾਡੀਆਂ ਕੁੜੀਆਂ ਦੇ ਹਾਲ ਦੇਖੋ ਕਿਵੇਂ ਰੁਲਦੀਆਂ, ਕਿਵੇਂ ਸ਼ੋਸ਼ਣ ਹੁੰਦਾ। ਕੱਲੀਆਂ ਕੱਲੀਆਂ ਕੁੜੀਆਂ ਯਾਰ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਸੀ, ਬਾਹਰ ਨੂੰ ਤੋਰਤੀਆਂ ਯਾਰ। ਆ ਸਮਾਧ ਭਾਈ ਪਿੰਡ ਆ ਮੇਰੇ ਪਿੰਡਾਂ ਕੋਲੇ ਮੋਗੇ ਜ਼ਿਲ੍ਹੇ 'ਚ, ਮੁੰਡਾ ਗੱਲ ਸੁਣਾਉਣ ਲੱਗ ਗਿਆ, ਕਹਿੰਦਾ ਬਾਈ ਉਹ ਵੀਰੇ ਪਿੱਛੇ ਨਾ ਬੋਲੋ ਬਾਈ,
ਭਾਈ ਜੀ, ਇੱਧਰ ਆ ਜਾਓ ਯਾਰ, ਗੱਲ ਕਰ ਲਓ ਕੋਈ।
ਕਹਿੰਦਾ ਬਾਈ ਤਿੰਨ ਮੁੰਡੇ ਸੀ ਰਾਤ ਨੂੰ ਕੈਨੇਡਾ ਦੇ ਕਲੱਬ 'ਚ ਵਗ ਗਏ ਕਿਸੇ 'ਚ, ਆਪਣੀਆਂ ਪੰਦਰਾਂ ਸੋਲਾਂ ਕੁੜੀਆਂ ਪੰਜਾਬੀ ਵੀਹ ਵੀਹ ਅਠਾਰਾਂ ਅਠਾਰਾਂ ਸਾਲ ਦੀ ਉਮਰ। ਕਹਿੰਦਾ ਅਸੀਂ ਪੁੱਛਿਆ ਕਿਹੜੇ ਕੰਮ 'ਚ ਪੈ ਗਈਆਂ, ਕਹਿੰਦੀਆਂ ਕੀ ਕਰਕੇ ਫੀਸ ਭਰਨ ਨੂੰ ਪੈਸੇ ਹੈ ਨਹੀਂ, ਮਗਰੋਂ ਘਰਦਿਆਂ ਕੋਲੋਂ ਹੀ ਮੁੱਕ ਗਏ। ਕਹਿੰਦਾ ਅਸੀਂ ਆਖਿਆ ਆ ਜਾਓ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇੱਥੋਂ ਲੈ ਚੱਲਦੇ ਹਾਂ, ਤੁਹਾਡੀ ਫੀਸ ਦਾ ਵੀ ਕੋਈ ਪ੍ਰਬੰਧ ਕਰਾਂਗੇ। ਉਹ ਕਹਿੰਦੀਆਂ ਵੀਰੇ ਕੀ ਕਰਕੇ, ਇੱਕ ਸਾਲ ਦਾ ਕੰਟਰੈਕਟ ਹੋਇਆ ਵਾ, ਸਾਈਨ ਹੋਏ ਵੇ ਆ। ਅਸੀਂ ਨਾ ਕਦੇ ਸਿਰ ਤੋਂ ਚੁੰਨੀ ਲਹਿ ਜਾਂਦੀ ਕੁੜੀ ਦੀ, ਚਾਚਾ ਹੁੰਦਾ, ਤਾਇਆ ਹੁੰਦਾ, ਦਾਦਾ ਹੁੰਦਾ, ਪਿਓ ਹੁੰਦਾ, ਕੋਈ ਹੋਰ ਹੁੰਦਾ, ਭਰਾ ਹੁੰਦਾ, ਅੱਖ ਦੀ ਘੂਰ ਨਾਲ ਚੁੰਨੀ ਠੀਕ ਕਰ ਲੈਂਦੀ ਕੁੜੀ। ਹੁਣ ਸਾਨੂੰ ਕੋਈ ਪਰਵਾਹ ਨਹੀਂ ਇਹਨਾਂ ਗੱਲਾਂ ਨਾਲ, ਸਾਡੀ ਇੱਜ਼ਤ ਨਾਲ ਅਣਖ ਨਾਲ ਕੋਈ ਖੇਡੇ, ਕੋਈ ਬਰਬਾਦ ਹੋਵੇ, ਕੋਈ ਲੈਣਾ ਦੇਣਾ ਨਹੀਂ। ਸਾਡੀਆਂ ਜ਼ਮੀਨਾਂ ਵਿਕੀ ਜਾਣ, ਪਾਣੀ ਜ਼ਹਿਰ ਪਈ ਜਾਵੇ, ਸਾਡੀ ਬੋਲੀ ਨੂੰ ਮਾਰੀ ਜਾਵੇ, ਕੋਈ ਲੈਣਾ ਦੇਣਾ ਨਹੀਂ। ਤੁਹਾਡੀ ਬੋਲੀ ਦੱਸੋ ਮੈਨੂੰ ਇੱਥੇ ਹੈ ਹਾਲਾਤ ਸਾਡੇ ਬੋਲੀ ਦੇ ਬਚਣ ਦੇ? ਤੁਹਾਡੀ ਪੁਆਧੀ ਤਾਂ ਗਈ, ਥਾਰੇ ਮਾਰੇ ਕਰਦੇ ਉਹ ਤਾਂ ਗਈ, ਉਹਦੀ ਬਚਾਈ ਨਹੀਂ। ਉਹ ਦੋਖ ਲੱਗੇ ਹੋਇਆ ਕਿਤਾ ਵਿਚਾਰਾ, ਉਹ ਪੱਤਰਕਾਰ ਆ, ਕੀ ਨਾਂ ਉਹਦਾ
ਜਸਵਿੰਦਰ ਬਾਈ ਹੈਗਾ।
ਹੈ, ਮਨਜੀਤ। ਇੱਕ ਉਹ ਕੁੜੀ ਆ ਜਿਹੜੀ ਗੁਰਚੇਤ ਚਿੱਤਰਕਾਰ ਨਾਲ ਹੁੰਦੀ ਹੈ, ਉਹ ਉਹ ਲੱਗੀ ਹੋਈ ਆ। ਦੋ ਚਾਰ ਬੰਦੇ ਹੀ ਆ। ਤੁਸੀਂ ਸ਼ਾਇਦ ਮੈਨੂੰ ਲੱਗਦਾ ਸ਼ਰਮ ਮੰਨਦੇ ਹੋਵੋਗੇ ਵੀ ਇਹ ਸਾਡੀ ਬੋਲੀ ਬੋਲਣ ਦੇ ਹੱਸਦੇ ਆ। ਸਾਡੀ ਪੰਜਾਬੀ ਬੋਲੀ ਦੀਆਂ ਸਾਰੀਆਂ ਉਪਬੋਲੀਆਂ ਨੇ, ਪੁਆਧੀ ਹੋ ਗਈ, ਡੋਗਰੀ ਹੋ ਗਈ, ਕਸ਼ਮੀਰੀ ਹੋ ਗਈ, ਇਹ ਸਾਰੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ। ਆਹ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ ਸੀਬੀਐਸਈ ਨੇ, ਪੰਜਾਬੀ ਨੂੰ ਨੁੱਕਰੇ ਲਾਉਣ ਦੀ ਉਹਨਾਂ ਨੇ ਗੱਲ ਕਰ ਲਈ ਸੀਗੀ, ਉਹ ਰੌਲਾ ਪੈ ਗਿਆ, ਪਿੱਛੇ ਹਟ ਗਏ। ਉਹ ਟੀਕਾ ਲਾ ਕੇ ਦੇਖਦੇ ਆ
ਕਿੱਥੇ ਤੱਕ ਚੈੱਕ ਕਰ ਰਹੇ?
ਵੀ ਇਹ ਬੋਲਦੇ ਆ। ਹੁਣ ਤੁਸੀਂ ਇੰਨੇ ਖੜੇ ਆ, ਇਮਾਨਦਾਰੀ ਨਾਲ ਦੱਸ ਦਿਓ ਵੀ ਤੁਸੀਂ ਆਪਣੇ ਜਵਾਕਾਂ ਨਾਲ ਸਕੂਲ ਜਾ ਕੇ ਪਤਾ ਕਰਦੇ ਹੋ ਵੀ ਕੀ ਪੜ੍ਹਾਉਂਦੇ ਹੋ, ਕੀ ਲਿਖਾਉਂਦੇ ਆ, ਕੀ ਸਿਖਾਉਂਦੇ ਆ, ਦੱਸੋ।
ਦੱਸੋ ਬਾਈ,
ਇਹ ਘਰੇ ਨਹੀਂ ਪੁੱਛਣਾ।
ਸਾਰੇ ਨਰਸਰੀ ਵਾਲੇ ਹਿੰਦੀ ਬੋਲਦੇ ਫਿਰਾਂ ਜੀ, ਹਿੰਦੀ ਬੋਲਦੇ ਫਿਰਾਂ ਜਵਾਕ ਕਰਾਵਾਂ।
ਹੈਂ ਘਰਾਂ 'ਚ ਹਿੰਦੀ ਬੋਲਦੇ ਆ। ਉਹ ਪਿੱਛੇ ਅਸੀਂ ਤਾਂਗੜੀ ਪਿੰਡ ਤੰਗੋੜੀ ਕਿਹੜਾ ਪਿੰਡ ਉੱਥੋਂ ਆਏ ਆ, ਉਹ ਕਹਿੰਦਾ ਇੱਕ ਬਜ਼ੁਰਗ ਦੱਸ ਰਿਹਾ, ਕਹਿੰਦਾ ਮੇਰਾ ਪੋਤਾ ਘਰੇ ਹਿੰਦੀ ਬੋਲਦਾ, ਕਹਿੰਦਾ ਮੈਂ ਰੋਕਿਆ ਮੇਰੀ ਨੂੰਹ ਮੇਰੇ ਗਲ ਪੈਗੀ।
ਹਾਂ, ਛੋਟੇ ਛੋਟੇ ਜਵਾਕ। ਸਹੀ ਗੱਲ ਹੈ ਜੀ।
ਵੀ ਬਾਬਾ ਤੂੰ ਤਾਂ ਲੈ ਬਾਈ, ਮੈਂ ਬਹੁਤ ਇਸ ਗੱਲ ਕਰਕੇ ਮੈਂ ਸੋਲਾਂ 'ਚ ਰੰਗ ਮਾਰੇ ਸੀਗੇ ਤੇ ਅਠਾਰਾਂ ਪਰਚੇ ਦਰਜ ਹੋਏ ਸੀ ਮੇਰੇ ਤੇ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਸੀ। ਹੁਣ ਵੀ ਮੈਂ ਭੁਗਤਦਾ ਪਰਚੇ, ਹੁਣ ਵੀ ਤਰੀਕਾਂ ਪੈਂਦੀਆਂ। ਤੇ ਜਦੋਂ ਮੈਂ ਰੰਗ ਮਾਰੇ ਨਾ, ਕੋਈ ਰੋਪੜੋਂ, ਕੋਈ ਜਲੰਧਰੋਂ, ਕੋਈ ਗੁਰਦਾਸਪੁਰੋਂ, ਬਾਈ ਸਾਡੇ ਵੀ ਪੰਜਾਬੀ ਥੱਲੇ ਲਿਖੀ ਪਈ ਐ। ਮੈਂ ਕਿੱਡਾ ਕੰਮ ਆ, ਬੁਰਸ਼ ਲੈ ਲਾ, ਰੰਗ ਲੈ ਮਾਰ ਦੇ, ਹੁਣ ਲੱਖਾ ਆਊਗਾ ਚੱਲ ਕੇ ਉੱਥੋਂ। ਜਿਹੜਾ ਜਿਹੜਾ ਕੰਮ ਬੰਦਾ ਸ਼ੁਰੂ ਹੋ ਗਿਆ ਹੁਣ ਇਹੀ ਕਰੂਗਾ ਜੀ, ਆਪਾਂ ਨਹੀਂ ਕੁਛ ਕਰਨਾ, ਆਪਾਂ ਕੁੰਡਾ ਲਾ ਲਓ। ਆ ਐਮ ਕੇ ਸਟਾਲਿਨ ਤਾਮਿਲਨਾਡੂ ਦਾ ਮੁੱਖ ਮੰਤਰੀ ਆ, ਸ਼ਰੇਆਮ ਇੱਕ ਠੋਕ ਕੇ ਕਿਹਾ, ਸੈਂਟਰ ਵਾਲੇ ਕਹਿੰਦੇ, ਜਿਹੜਾ ਪ੍ਰਧਾਨ ਜਿਹੜਾ ਸਿੱਖਿਆ ਮੰਤਰੀ ਆ ਨਾ ਸੈਂਟਰ ਦਾ, ਉਹ ਕਹਿੰਦਾ ਜੇ ਸਿੱਖਿਆ ਨੀਤੀ ਨਾ ਲਾਗੂ ਕੀਤੀ, ਤਾਮਿਲਨਾਡੂ ਵਾਲਿਆਂ ਨੂੰ ਕਹਿੰਦਾ, ਦੱਖਣ ਵਾਲਿਆਂ ਨੂੰ ਕਹਿੰਦਾ, ਤੁਹਾਡਾ ਫੰਡ ਰੋਕ ਲਾਂਗੇ। ਉਹ ਕਹਿੰਦੇ ਧਮਕੀਆਂ ਕਿਸੇ ਹੋਰ ਨੂੰ ਦੇਈ, ਅਸੀਂ ਨਹੀਂ ਕਿਸੇ ਦੂਜੀ ਤੀਜੀ ਬੋਲੀ ਨੂੰ ਇੱਥੇ ਆਉਣ ਦੇਣਾ। ਤੇ ਸਾਡੇ ਪਰਵਾਹ ਹੀ ਕੋਈ ਨਹੀਂ। ਬੋਰਡ ਆ ਮੋਹਾਲੀ ਲੱਗਦਾ ਪੰਜਾਬ, ਚੰਡੀਗੜ੍ਹ ਦਾ ਖਤਮ ਹੀ ਹੋ ਗਈ ਬੋਲੀ ਸਾਡੀ। ਜਦੋਂ ਬੋਲੀ ਗਈ, ਬੋਲੀ ਸਿਰ ਤੇ ਪਛਾਣ ਹੈ, ਬੋਲੀ ਨਾਲ ਵਜੂਦ ਹੈ, ਸੱਭਿਅਤਾ ਬੋਲੀਆਂ ਕਰਕੇ ਜਾਂਦੀਆਂ ਨੇ। ਸੋ ਬਾਈ ਇਸੇ ਕਰਕੇ ਤੁਹਾਡੇ ਕੋਲੇ ਆਏ ਆ ਵੀ ਯਾਰ ਇਹ ਮਸਲੇ ਬਹੁਤ ਗੰਭੀਰ ਆ। ਹੋਰ ਤੁਹਾਡੇ ਪਿੰਡ ਦੇ ਸਰਪੰਚ ਨਹੀਂ ਖੜੇ ਹੋਣਾ ਆ ਕੇ। ਜੇ ਅਸੀਂ ਕਦੇ ਰੋਪੜ ਫਿਰਦੇ ਆ, ਕਦੇ ਮੋਹਾਲੀ 'ਚ ਫਿਰਦੇ ਆ, ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ, ਅਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਆ, ਆਮ ਸਧਾਰਨ ਬੰਦੇ ਆ, ਠੀਕ ਆ, ਲੈਂਡਲੋਰਡ ਆ। ਵੀ ਸਾਡੇ ਕੋਲ ਤਾਂ ਗੱਡੀਆਂ ਖੜੇ ਕਰੋੜਾਂ ਦੀਆਂ ਘਰੇ, ਜਾਂ ਸਾਡੇ ਪੰਪ ਲੱਗੇ ਤੇਲ ਵਾਲੇ, ਵੀ ਤੜਕੇ ਟੈਂਕੀ ਭਰਦੇ ਤੁਰ ਪੈਂਦੇ ਆ। ਸਿਰਫ ਜਗਾਉਣ ਲਈ ਫਿਰਦੇ ਆ ਵੀ ਲੋਕੋ ਜਾਗੋ ਯਾਰ, ਇਹ ਧਰਤੀ ਦੀ ਖਾਤਰ ਆਪਾਂ ਸਿਰ ਲਾਏ ਆ, ਹਜ਼ਾਰਾਂ ਸਾਲ ਤੋਂ ਲੜੇ ਆ, ਘੱਲੂਘਾਰੇ ਝੱਲੇ ਆ, ਹਿੱਕਾਂ ਤੇ ਗੋਲੀਆਂ ਖਾਧੀਆਂ, ਫਾਂਸੀਆਂ ਤੇ ਚੜੇ ਆ। ਸਾਡੇ ਗੁਰੂਆਂ ਨੇ ਪਰਿਵਾਰ ਵਾਰੇ ਆ ਧਰਤੀ ਖਾਤਰ। ਤੇ ਆਪਾਂ ਅੱਜ ਲਵਾਰਸੀ ਛੱਡਤਾ ਪੰਜਾਬ ਨੂੰ, ਧਰਤੀ ਨੂੰ ਛੱਡ ਪਰੇ, ਕੋਈ ਗੱਲ ਨਹੀਂ ਯਾਰ, ਹੁੰਦਾ ਹੋਈ ਜਾਣ ਦੇ, ਆਪਾਂ ਕੀ ਲੈਣਾ। ਤਾਂ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਹੈ, ਬਹੁਤ ਖਤਰਨਾਕ ਹੈ। ਇਕੱਠੇ ਹੋ ਜਾਓ, ਛੱਡ ਦਿਓ ਧੜੇਬਾਜ਼ੀਆਂ, ਪਾਰਟੀਬਾਜ਼ੀਆਂ। ਸਾਨੂੰ ਸਿਆਸਤਦਾਨਾਂ ਨੇ ਮਾਰ ਲਿਆ, ਸਾਰਾ ਪੰਜਾਬ ਖੇਰੂ ਖੇਰੂ ਕਰਤਾ, ਪਿੰਡਾਂ ਧੜੇਬਾਜ਼ੀਆਂ, ਇੰਨੇ ਲੋਕ ਵੰਡ ਤੇ ਭਰਾ ਭਰਾ ਨੂੰ ਬੁਲਾਉਣੋਂ ਹਟ ਗਿਆ। ਇੱਕ ਅਕਾਲੀ ਆ, ਦੂਜਾ ਕਾਂਗਰਸ, ਤੀਜਾ ਬੋਕਰ ਨਾਲ ਵਗ ਗਿਆ।
ਸੋ ਇੱਕੇ ਚ ਆ ਜਾਓ ਬਈ, ਇਕੱਠੇ ਹੋ ਜਾਓ। ਜੇ ਆਪਾਂ ਚਾਹੁੰਦੇ ਆ ਕਿ ਅਸੀਂ ਸਾਡਾ ਕੋਈ ਇੱਥੇ ਬੋਲੀਆਂ, ਪਾਣੀ, ਸਾਡਾ ਇਤਿਹਾਸ ਜਿਉਂਦਾ ਰਵੇ, ਬਚਿਆ ਰਵੇ, ਤਾਂ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਆ। ਸੋਚੋ, ਆਪਾਂ ਲੈ ਕੁਛ ਨਹੀਂ ਜਾਣਾ ਇੱਥੇ। ਜੇ ਅੱਜ ਆਪਾਂ ਸਾਡੇ ਸਿਰਾਂ ਤੇ, ਮੈਂ ਆਉਂਦੇ ਨਹੀਂ ਗੱਲ ਕੀਤੀ ਕਿ ਤੁਹਾਡੇ ਪਿੰਡ ਮੈਨੂੰ ਆਹ ਨੌਜਵਾਨ ਸਿਰਾਂ ਦਸਤਾਰਾਂ ਬਹੁਤ ਸੋਹਣੀਆਂ ਲੱਗੀਆਂ। ਇਹ ਦਸਤਾਰਾਂ ਸਾਨੂੰ ਕਿਵੇਂ ਮਿਲੀਆਂ ਨੇ? ਇਹ ਕਿਸੇ ਨੇ ਥਾਲੀ 'ਚ ਪਾ ਕੇ ਨਹੀਂ ਦੇਤੀਆਂ, ਪਰੋਸਤੀਆਂ ਸਾਨੂੰ ਵੀ ਆਹ ਲਓ। ਇਹਦੀ ਖਾਤਰ ਬਹੁਤ ਕੁਝ ਕੀਤਾ। ਜੇ ਉਹ ਸਾਡੇ ਕਦੇ ਯੋਧੇ ਸੋਚ ਲੈਣ ਸਾਡੇ ਪਰੇ ਆਪਾਂ ਕੀ ਲੈਣਾ, ਆਪਾਂ ਕਿਉਂ ਬੋਲ ਗਏ, ਆਪਾਂ ਨਾਲ ਐ ਨਾ ਹੋ ਜੇ, ਉਹ ਨਾ ਹੋ ਜੇ, ਫੇਰ ਅੱਜ ਅਸੀਂ ਹੁੰਦੇ ਇੱਥੇ? ਸਾਡੀ ਕੋਈ ਦੁਨੀਆ ਤੇ ਪਛਾਣ ਹੁੰਦੀ ਅੱਜ? ਨਹੀਂ ਹੋਣੀ।
ਇੱਕ ਬਈ ਮੇਰੇ ਪਿੰਡ 'ਚ ਇੱਕ ਵੀ ਬੰਦੇ ਨੇ ਬਾਲ ਨਹੀਂ ਕਟਾਇਆ, ਇੱਕ ਨੇ।
ਆਹੀ ਰੋਪੜ ਤੋਂ ਆਏ ਆ, ਬੜੀ ਸੋਹਣੀ ਲੱਗੀ ਗੱਲ ਸਾਨੂੰ ਰੋਪੜ ਦੀ। ਪੰਜ ਪੰਜ ਕਿੱਲੇ ਲੋਕਾਂ ਕੋਲ ਜ਼ਮੀਨ ਹੈ, ਚਾਰ ਚਾਰ ਕਿੱਲੇ, ਦੋ ਦੋ ਕਿੱਲੇ, ਇੰਨੀ ਜ਼ਮੀਨ ਵਾਲੇ ਬਾਹਲੀ ਜ਼ਮੀਨ ਹੈ ਨਹੀਂ। ਹਰ ਬੰਦਾ ਕੰਮ ਕਰਦਾ ਔਰ ਕਰਜ਼ਾ ਨਹੀਂ ਦੇਣਾ ਲੋਕਾਂ ਨੇ। ਤੇ ਇੱਥੇ ਜਿਹੜਾ ਪੰਜਾਹ ਕਿੱਲੇ ਆ ਉਹਨੇ ਪੰਜ ਕਰੋੜ ਕਰਜ਼ਾ ਦੇਣਾ। ਲਿਮਟਾਂ ਚੱਕੀ ਬੈਠਾ, ਕੋਠੀਆਂ ਪਾ ਲੀਆਂ, ਗੱਡੀਆਂ ਵੱਡੀਆਂ, ਵਿਆਹਾਂ ਦੇ ਖਰਚੇ, ਭੋਗਾਂ ਦੇ ਖਰਚੇ, ਦੱਬੀ ਤੁਰੇ ਆਉਂਦੇ ਬੰਦਰ। ਕੀ ਲੱਗਦਾ ਨੌਜਵਾਨੋ, ਪੰਜਾਬ 'ਚ ਕੰਮ ਹੈ ਨਹੀਂ ਬਾਈ? ਪਹਿਲੀ ਗੱਲ ਤਾਂ ਸਾਡੇ ਘਰਾਂ 'ਚ ਪਤਾ ਕੀ ਹੋਇਆ, ਸਾਡੇ ਬਜ਼ੁਰਗਾਂ ਨੇ ਇੱਕ ਗੱਲ ਸ਼ੁਰੂ ਕਰਤੀ, ਮੈਂ ਵੀ ਸੁਣਦਾ ਰਿਹਾ, ਉਹ ਖੇਤੀ ਨਹੀਂ ਕੁਛ ਬਚਦਾ, ਛੱਡੋ ਪਰੇ ਖੇਤੀ ਚੋਂ। ਲੈ ਉਹ ਪੜ੍ਹ ਲਿਖ ਲਓ ਮਾੜਾ ਮੋਟਾ, ਐਵੇਂ ਨਹੀਂ ਪੂਛਾਂ ਮਰੋੜੀ ਜਾਓਗੇ ਪਸ਼ੂਆਂ ਦੀਆਂ ਇੱਥੇ। ਐਂ ਕਰਦੇ ਰਹੇ। ਖੇਤੀ ਵਰਗਾ ਤਾਂ ਬਾਈ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ ਦੀ ਗੱਲ ਕੀਤੀ ਆ। ਅੱਜ ਵੀ ਤੁਸੀਂ ਬੈਠੇ ਹੋ ਨਾ ਜਿੱਥੇ, ਜਿਹੜੀ ਧਰਤੀ ਤੇ ਤੁਸੀਂ ਬੈਠੇ ਆ, ਤੁਸੀਂ ਇੱਥੇ ਆਪਦੇ ਜੋਗਰੀ ਵੀ ਮੈਨੂੰ ਲੱਗਦਾ ਕਿ ਥੋੜੀ ਥੋੜੀ ਸਬਜ਼ੀਆਂ ਬੀਜ ਕੇ, ਆਹ ਨੇੜੇ ਤੁਹਾਡੇ ਪੰਚਕੂਲਾ ਪੈਂਦਾ, ਆਹ ਨੇੜੇ ਤੁਹਾਡੇ ਚੰਡੀਗੜ੍ਹ ਪੈਂਦਾ, ਇੱਥੇ ਤੁਸੀਂ ਜੇ ਇੱਥੇ ਆਈ ਦੱਸਦੇ ਸੀ ਬਾਈ, ਕਹਿੰਦੇ ਬਾਈ ਜਿਹੜੀ ਆਹ ਕੱਦੂ ਦਸ ਰੁਪਏ ਕਿਲੋ ਨਹੀਂ ਕੋਈ ਸਿਆਣ ਦਾ, ਅਸੀਂ ਦੋ ਸੌ ਰੁਪਏ ਕਿਲੋ ਵੇਚ ਕੇ ਆਉਨੇ ਆ। ਪਰ ਰੌਲਾ ਕੰਮ ਕੋਈ ਕਰਦਾ ਨਹੀਂ ਇੱਥੇ। ਚਾਰ ਕਿੰਨੇ ਕੁ ਪਾਉਂਦੇ ਹੋ? ਚਾਰ ਪਸ਼ੂਆਂ ਵਾਲਾ ਇੱਧਰ ਤਾਂ ਨਹੀਂ ਪਾਉਂਦੇ?
ਇੱਕ ਦੋ ਜਣਾ ਪਾਉਂਦਾ, ਦੋ ਜਣੇ ਪਾਉਂਦੇ ਆ।
ਹੈਂ,
ਪਸ਼ੂ ਨਹੀਂ ਰਹੇ, ਚਾਰ ਕਿੱਥੋਂ ਪਾਵੇਂਗੇ?
ਨਾ ਦੋ ਦੋ।
ਪਸ਼ੂ ਹੈ ਹੀ ਨਹੀਂ।
ਬਹੁਤ ਘੱਟ ਹੈ, ਪਸ਼ੂ ਡੰਗਰੇ ਹੀ ਰਹੇ ਹੁਣ, ਚਾਰ ਕਿੱਥੋਂ ਪਾਣਗੇ?
ਚਾਰ ਚਾਰ ਡੰਗਰ ਹੀ ਹੈ। ਦੋ ਹਜ਼ਾਰ ਮੋਟਰ ਵਾਲੇ ਪਾ ਦੀ।
ਉਹਦਾ ਪੁੱਛ ਲਓ ਡੰਗਰ ਕਿੰਨਾ ਵਾਸਤੇ ਖੜਾ ਕਰਾ ਲਿਓ। ਲੈ ਡੰਗਰ ਦੱਸ ਦੋ।
ਚਾਰ ਦਾ ਤਾਂ ਪਾਵੇਂਗੇ ਜੇ ਡੰਗਰ ਰੱਖ ਕੇ ਕਿਆ ਕਰੇ ਨਿਆਣੇ ਦੇ ਭੈਣ ਕੋਲੇ ਜਾਂਦੇ ਨਹੀਂ ਕੰਮ ਕਰਨ।
ਸਹੀ।
ਗੱਲ ਤੇਰੀ ਬਾਈ ਬਿਲਕੁਲ ਸੋਲਾਂ ਆਨੇ ਆ।
ਲੋਕ ਨਿਆਣੇ ਸਰ ਮੈਂ ਹੁਣੇ ਮੇਰੀ ਗੱਲ ਹੁਣੇ
ਸਾਡੇ ਮੁੰਡਿਆਂ ਤੋਂ ਪੱਠੇ ਨਹੀਂ ਵੱਢੇ ਜਾਂਦੇ ਬਹਿ ਕੇ।
ਨਹੀਂ ਉੱਡ ਜਾਂਦੇ।
ਮੈਂ ਫਿਰ ਹਮੇ ਉਰੇ ਮੈਂ ਬੱਸ ਤੇ ਗਿਆ, ਮੈਂ ਕੱਖ ਵੱਢੇ ਲੈ ਰੇੜੀ ਵੀ ਜਾਂ ਇਹ ਵੀ ਗਈ ਧਰਤੇ ਗੈਲ ਵੱਢ ਰਹੇ ਤੇ ਜੇ ਨਿਆਣੇ ਗੈਲ ਕੰਮ ਕਰਿਆ, ਦੋ ਡੰਗਰ ਹੋਰ ਰੱਖ ਲਓ। ਡੰਗਰ ਡੰਗਰ ਦਾ ਨਹੀਂ ਕੰਮ ਜਾ
ਇਹ ਹੁਣੇ ਬੱਸ ਤੇ ਗਏ ਇੱਥੋਂ। ਹਾਂ ਜੀ ਹਾਂ, ਹੁਣੇ ਹਾਂ। ਸਹੀ ਗੱਲ
ਅੱਛਾ ਹੋਰ ਸੁਣ ਲੈ ਬਾਈ ਗੱਲ, ਆ ਜਿੰਨੇ ਖੜੇ ਆ ਤੜਕੇ ਕਹਿੰਦਾ ਬਾਪੂ ਪੱਠੇ ਨਹੀਂ ਵੱਢੇ ਜਾਂਦੇ, ਜਿੱਦੇ ਕੈਨੇਡਾ ਅਮਰੀਕਾ ਭੇਜ ਤੇ ਉੱਥੇ ਦੇਖੀ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ।
ਕਰਦੇ ਆ, ਬਿਲਕੁਲ ਬਿਲਕੁਲ
ਇਹ ਖੱਡੇ ਵੀ ਸਾਫ਼ ਕਰਾਂਗੇ ਜਾ ਕੇ।
ਹਾਂ, ਟੱਟੀਆਂ ਵੀ ਸਾਫ਼ ਕਰਦੇ ਆ।
ਕਰਦੇ ਆ ਭਾਈ, ਕਰਦੇ ਆ।
ਇੱਥੇ ਪਤਾ ਨਹੀਂ ਕੀ ਸਾਨੂੰ ਮੌਤ ਪੈਂਦੀ ਆ ਕੰਮ ਕਰਨ ਵੇਲੇ।
ਤੋ ਡਾਲਰ ਡੂਲਰ ਕਿਹੜੇ ਉਹਦਾ, ਉੱਥੋਂ ਦੀ ਖੂਹ ਦੀ ਮਿੱਟੀ ਖੂਹ 'ਚ ਹੀ ਪਈ ਜਾਂਦੀ ਹੈ। ਕੋਈ ਡਾਲਰਾਂ ਡੂਲਰਾਂ ਵਾਲੇ ਭੁਲੇਖੇ ਨਿਕਲ ਗਏ ਲੋਕਾਂ ਦੇ ਉੱਥੇ।
ਬਾਬੂ ਜੀ, ਉਹ ਬਹੁਤ ਚੰਗਾ ਕਰਿਆ ਜਿਹੜਾ ਟੋਪੇ ਬਾਰੇ ਗੱਲ ਕਰੀ ਟੋਪੇ ਬਾਰੇ ਗੱਲ ਕਰੀ ਬਹੁਤ ਚੰਗਾ।
ਹੈਂ, ਉਹ ਟੋਪੇ ਹੁਣ ਹੁਣ ਗੱਲ ਦਾ ਮਾਵਾ ਮੂਵਾ ਜਗ੍ਹਾ ਲੱਗਦਾ।
ਨਾ ਨਾ, ਮਾਵਾ ਨਹੀਂ, ਏਦਾਂ ਹੀ ਹੈ, ਮਾਵਾ ਨਹੀਂ ਲੱਗਦਾ ਕੁਛ, ਏਦਾਂ ਹੀ ਬੋਲਦਾ ਭਾਈ, ਗਾਂਦਾ ਗੁੰਦਾ ਕੁਛ ਨਹੀਂ।
ਅੱਛਾ,
ਲੱਖ ਰੁਪਏ ਦੀ ਗੱਲ ਕਰੀ।
ਆ ਜੀ ਖੜਾ ਜਿਹੜਾ
ਬਰਸਾਤ ਨਹੀਂ ਜੀ, ਬਰਸਾਤ ਹੋ ਗਏ, ਬਰਸਾਤ ਹੋ ਗਏ।
ਆ
ਨਹੀਂ, ਮੇਰੇ ਮੁੰਡੇ ਨੇ ਸਪੈਸ਼ਲ ਗਿਆ, ਮੈਂ ਲੱਖੇ ਸਿਧਾਣੇ ਪੇ ਜਾ ਕੇ ਆਣਾ, ਉਹ ਬੈਠਾ ਹੈ। ਮੈਂ ਇਹਨੂੰ ਸਪੈਸ਼ਲ ਲੈ ਗਿਆ ਖੁਦ, ਮੈਂ ਨਹੀਂ ਆ ਰਿਹਾ, ਮੈਂ ਕਿਤੇ ਹੋਰ ਜਾਣੇ ਕੀ ਸਲਾਹ ਮੈਂ ਕਿਹਾ ਚੱਲ ਤੈਨੂੰ ਲੈ ਕੇ ਮੈਨੂੰ ਜਾਣਾ ਤਾਂ ਕਿਤੇ, ਪਰ ਅਗਲਾ ਬੰਦਾ ਉਹ ਡਿਮਾਂਡ ਲੈ ਕੇ।
ਨਹੀਂ ਗੱਲ ਪਤਾ ਕੀ ਆ ਬਾਈ, ਦੇਖੋ ਮੇਰੀ ਗੱਲ ਸੁਣੋ, ਸਾਨੂੰ ਦੇਖਣ ਆ ਜਾਂਦੇ ਆ ਲੋਕ। ਉਹ ਜਿਵੇਂ ਮੈਂ ਗੱਲ ਕਰਦਾ ਹੁੰਦਾ, ਮੈਂ ਦੋ ਤਿੰਨ ਵਾਰੀ ਚੋਣ ਲੜੀ, ਐਦੋਂ ਕਿਤੇ ਵੱਡੇ ਵੱਡੇ ਇਕੱਠ, ਬਾਈ ਗੱਲਾਂ ਬਹੁਤ ਕਮਾਲ ਦੀਆਂ ਕਰਦਾ, ਪਤੰਦਰ ਵੋਟਾਂ ਪਾਉਣ ਵੇਲੇ ਮੈਨੂੰ ਥਿਆਉਂਦੇ ਹੀ ਨਹੀਂ, ਉਦੋਂ ਨਹੀਂ ਥਿਆਉਂਦੇ ਮੈਨੂੰ ਉਹ। ਗੱਲਾਂ ਸੋਹਣੀਆਂ ਮੰਨਦੇ, ਗੱਲਾਂ ਵਧੀਆ ਕਰਦਾ।
ਉਹ ਨਹੀਂ, ਇਹਨਾਂ ਨੇ ਲੱਖੇ ਹੋਰ ਬਣਾ ਲਿਆ। ਇਹ ਲੜਨ ਵਾਲੇ ਆ ਨੇ, ਧਰਨਿਆਂ ਵਾਲੇ ਆ ਨੇ, ਵੋਟਾਂ ਪਾਉਣ ਵਾਲੇ ਆ, ਸਰਕਾਰ ਚਲਾਉਣ ਵਾਲੇ ਆ। ਇਹ ਐ ਬਣਾਈ ਬੈਠੇ ਆ ਆਪਾਂ ਨੂੰ ਤਾਂ ਧਰਨੇ ਧੁਰਨੇ ਵਾਲੇ। ਇਹ ਨਹੀਂ ਸਿੱਧੂ ਨੂੰ ਵੀ ਨਹੀਂ ਪਾਈਆਂ ਸੀ।
ਸੋ ਭਾਈ ਅਮਲ ਕਰ ਲਓ, ਅਮਲਾਂ ਦਾ ਤੇ ਗੱਲ ਰੁਕਣੀ ਆ ਜਾ ਕੇ ਨਿਬੇੜੇ ਅਮਲਾਂ ਤੇ ਹੋਣੇ ਆ। ਸੋ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਇਸ ਵੇਲੇ। ਲਗਾਤਾਰ ਸੈਂਟਰ ਦੀਆਂ ਸਰਕਾਰਾਂ, ਏਜੰਸੀਆਂ ਲਗਾਤਾਰ ਸਾਨੂੰ ਖੋਖਲਾ ਕਰਨ ਤੇ, ਸਾਨੂੰ ਖਤਮ ਕਰਨ ਤੇ, ਸਾਡੀ ਜਵਾਨੀ ਨੂੰ ਕਿਵੇਂ ਤਬਾਹ ਕਰਨਾ ਆ। ਨਸ਼ਿਆਂ ਦੀ ਮੈਂ ਗੱਲ ਕਰਦਾ ਹੁੰਦਾ ਵੀ ਨਸ਼ੇ ਦਾ ਆਉਣਾ ਕੋਈ ਆਮ ਵਰਤਾਰਾ ਨਹੀਂ ਆ, ਇਹ ਲਿਆਂਦਾ ਗਿਆ। ਪਤਾ ਸੀਗਾ ਵੀ ਇਹ ਇੱਕ ਮਾਰਸ਼ਲ ਕੌਮ ਆ, ਲੜਾਕੂ ਕੌਮ ਆ, ਲੜਨ ਵਾਲੇ ਯੋਧੇ ਲੋਕ ਨੇ, ਦਲੇਰ ਲੋਕ ਨੇ, ਇਹਨਾਂ ਨੂੰ ਖਤਮ ਕਰੋ। ਆ ਪਾਣੀਆਂ ਜ਼ਹਿਰਾਂ ਪਾਉਣੀਆਂ ਸਾਰੀਆਂ ਸਾਜ਼ਿਸ਼ਾਂ ਨੇ, ਤੁਹਾਡੀ ਬੋਲੀ ਨੂੰ ਮਾਰਨਾ ਸਾਜ਼ਿਸ਼ਾਂ ਨੇ, ਤੁਹਾਡੀਆਂ ਜਿੰਨੀਆਂ ਇਤਿਹਾਸਕ ਇਮਾਰਤਾਂ ਨੇ ਸਾਰੀਆਂ ਢਾਈ ਜਾਂਦੇ ਨੇ। ਆ ਕਾਰਸੇ ਵਾਲੇ ਬਾਬੇ ਘਾਣ ਲੈ ਕੇ ਮਗਰ ਪੈ ਗਏ, ਕਿਤਾਬਾਂ 'ਚੋਂ ਇਤਿਹਾਸ ਬਦਲੀ ਜਾਂਦੇ ਆ। ਪਰ ਅਸੀਂ ਇਹ ਸਮਝਣ ਨੂੰ ਤਿਆਰ ਨਹੀਂ। ਸੋ ਰੱਬ ਦਾ ਵਾਸਤਾ ਵੀ ਇਹ ਜਾਣਾ ਆਪਾਂ ਸਭ ਨੇ ਆਪੋ ਆਪਣੀ ਬਾਟ ਮੁਕਾ ਕੇ ਦੁਨੀਆ ਤੋਂ ਤੁਰ ਜਾਣਾ। ਜਾਣ ਤੋਂ ਪਹਿਲਾਂ ਆਉਣ ਵਾਲੀਆਂ ਨਸਲਾਂ ਲਈ ਇਹ ਧਰਤੀ, ਪਾਣੀ, ਬੋਲੀਆਂ, ਇਤਿਹਾਸ, ਇਹ ਸਾਹਿਤ ਤੇ ਸੱਭਿਆਚਾਰ ਨੂੰ ਜਿਉਂਦਾ ਛੱਡ ਕੇ ਜਾਏ। ਹਰ ਬੰਦੇ ਦਾ ਫਰਜ਼ ਹੁੰਦਾ, ਬੋਲਿਆ ਕਰੋ, ਖੜਿਆ ਕਰੋ। ਦੇਖੋ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ, ਜਿੱਦੇ ਆਉਣੀ ਆ ਜਾਣੀ ਆ। ਮੈਂ ਤੁਹਾਡੇ ਸਾਹਮਣੇ ਖੜਾ ਆ, ਮੇਰੇ ਸਿਰ 'ਚ ਗੋਲੀ ਵੱਜੀ ਵੀ ਇੱਥੇ, ਇੱਥੇ ਵੱਜ ਕੇ ਇੱਥੇ ਆ ਗਈ ਸੀ। ਇੱਕ ਫਿਰ ਮੇਰੇ ਪਿੱਛੇ ਵੱਜੀ ਰੀੜ੍ਹ ਦੀ ਹੱਡੀ ਕੋਲ, ਇੱਥੋਂ ਨਿਕਲ ਗਈ। ਦਸ ਮੇਰੇ ਫੇਰ ਵੱਜੀਆਂ ਢਿੱਡ 'ਚ, ਖੜਾ ਨਾ ਜੇ ਮੈਂ ਜਾਣਾ ਹੁੰਦਾ ਵਗ ਜਾਂਦਾ।
ਦੁਨੀਆ ਕੋਈ ਐਕਸੀਡੈਂਟ 'ਚ ਮਰ ਜਾਂਦਾ, ਕੋਈ ਕੈਂਸਰ ਨਾਲ ਮਰ ਜਾਂਦਾ, ਕੋਈ ਹੋਰ ਕੋਈ ਪਾਣੀ ਡੁੱਬ ਕੇ ਮਰ ਗਿਆ, ਕੋਈ ਕਿਸੇ ਤਰੀਕੇ ਨਾਲ ਮਰ ਗਿਆ, ਕੋਈ ਅਟੈਕ ਆ ਗਿਆ। ਦੁਨੀਆ ਤਾਂ ਮਰਦੀ ਰਹਿੰਦੀ ਆ, ਜੰਮਦੀ ਰਹਿੰਦੀ ਆ, ਮਰਦੀ ਰਹਿੰਦੀ ਆ। ਇਹ ਪ੍ਰਮਾਤਮਾ ਦੇ ਹੱਥ ਖੇਡਾਂ। ਪਰ ਯਾਰ ਘੱਟੋ ਘੱਟ ਜਿੰਨਾ ਚਿਰ ਜਿਉਂਦੇ ਆ, ਧਰਤੀ ਤੇ ਆਏ ਆ, ਓਨਾ ਚਿਰ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਅਣਖ ਨਾਲ ਜ਼ਿੰਦਗੀ ਜਿਉਂ ਤੇ ਆਪਣੇ ਸਮਾਜ, ਆਪਣੀ ਕੌਮ, ਆਪਣੇ ਲੋਕਾਂ ਲਈ ਕੁਛ ਕਰੋ। ਸਾਡਾ ਸੁਨੇਹਾ ਸਿਰਫ ਤੁਹਾਨੂੰ ਇੰਨਾ ਹੀ ਹੈ। ਤੇ ਅਸੀਂ ਤੇਰਾਂ ਅਪ੍ਰੈਲ ਨੂੰ ਮੁਕਤਸਰ ਸਾਹਿਬ ਦੀ ਧਰਤੀ ਤੇ ਵੱਡਾ ਇਕੱਠ ਰੱਖਿਆ ਵਿਸਾਖੀ ਤੇ। ਉਹਦਾ ਕਾਰਨ ਇਹੀ ਹੈ ਵੀ ਜੋ ਪੰਜਾਬ ਦੀਆਂ ਸਮੱਸਿਆਵਾਂ ਨੇ, ਅਸੀਂ ਕਹਿੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ, ਜਿਵੇਂ ਹਿਮਾਚਲ ਦਾ ਕਾਨੂੰਨ ਹੈ। ਉੱਤਰਾਖੰਡ ਨੇ ਹੁਣੀ ਉੱਥੋਂ ਦਾ ਮੁੱਖ ਮੰਤਰੀ ਉੱਤਰਾਖੰਡ ਦਾ ਪੁਸ਼ਕਰ ਧਾਮੀ, ਉਹਨੇ ਇਹ ਕੈਬਨਿਟ ਦੇ ਵਿੱਚ ਮਤਾ ਪਾਤਾ ਵੀ ਇੱਥੇ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਇਹ ਕਾਨੂੰਨ ਹਿਮਾਚਲ ਦਾ ਸੱਠ ਬਾਹਠ ਦਾ ਕਾਨੂੰਨ ਹੈ, ਰਾਜਸਥਾਨ ਦਾ ਵੀ ਸੱਤਰ ਬਹੱਤਰ ਦਾ ਕਾਨੂੰਨ ਹੈ ਇਹ, ਵੀ ਇੱਥੇ ਕੋਈ ਬਾਹਰਲਾ ਬੰਦਾ ਪੈਲੀ ਨਹੀਂ ਲੈ ਸਕਦਾ। ਤੇ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ? ਇੱਥੇ ਨੌਕਰੀਆਂ ਦੀ ਗੱਲ ਹੁੰਦੀ ਹੈ, ਭਗਵੰਤ ਮਾਨ ਕਹਿੰਦਾ ਮੈਂ ਪੰਜਾਹ ਹਜ਼ਾਰ ਨੌਕਰੀ ਦਿੱਤੀ, ਮੈਂ ਸੱਠ ਹਜ਼ਾਰ ਨੌਕਰੀ ਦੇਤੀ, ਉਹ 'ਚ ਬਾਹਰਲੇ ਕਿੰਨੇ ਆ?
ਸਾਰੇ ਬਾਹਰਲੇ ਆ ਜੀ।
ਸਾਰੇ ਬਾਹਰਲੇ। ਸਾਡਿਆਂ ਨੂੰ ਤਾਂ ਮਿਲ ਹੀ ਨਹੀਂ ਰਹੀ। ਆ ਨਾਲ ਹੀ ਇੱਥੇ ਹਿਮਾਚਲ ਅਸੀਂ ਗਏ ਆ ਰੋਪੜ ਬਿਲਕੁਲ ਨਾਲ, ਉੱਥੇ ਤੁਸੀਂ ਦੇਖੋ ਵੀ ਹਿਮਾਚਲ ਦੇ ਵਿੱਚ ਉੱਥੋਂ ਦਾ ਬੋਨਾਫਾਈਡ ਆ ਜਿਹੜਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਕਈ ਸਦੀਆਂ ਤੋਂ ਰਹਿ ਰਿਹਾ, ਉਹੀ ਬੰਦਾ ਅਪਲਾਈ ਕਰੂ ਨੌਕਰੀ ਲਈ, ਦੂਜਾ ਨਹੀਂ। ਤੇ ਸਾਡੇ ਇੱਥੇ ਇੱਕ ਦਸਵੀਂ ਦਾ ਆ ਇਹਨਾਂ ਨੇ ਹੁਣ ਪੋਸਟਾਂ ਕੱਢੀਆਂ ਪੁਲਿਸ ਦੀਆਂ ਤੇ ਆਪਣਾ ਬਿਜਲੀ ਬੋਰਡ ਦੇ ਵਿੱਚ ਇਹਨਾਂ ਨੇ ਦਸ ਨੰਬਰ ਦੀ ਪੰਜਾਬੀ ਰੱਖੀ ਹੈ ਤੇ ਪੰਜਾਹ ਨੰਬਰ ਦਾ ਪੇਪਰ ਰੱਖਤਾ ਵੀ ਤੁਸੀਂ ਇਹਨੂੰ ਪਾਸ ਕਰਨਾ ਟੈਸਟ ਨੂੰ। ਉਹ ਪੰਜਾਹ ਨੰਬਰ ਦੇ ਪੇਪਰ 'ਚ ਪਤਾ ਕੀ ਹੈ, ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ, ਸਾਲ 'ਚ ਕਿੰਨੇ ਮਹੀਨੇ ਹੁੰਦੇ ਆ, ਇਹੋ ਜਿਹੇ ਪ੍ਰਸ਼ਨ ਨੇ। ਉਹ ਜਿਹੜਾ ਮਰਜ਼ੀ ਬੰਦਾ ਆ ਕੇ ਪਾਸ ਕਰਕੇ ਸੈੱਟ ਹੋ ਜਾਂਦੇ ਆ, ਸਾਡੇ ਫਿਰ ਖਤਮ ਕਹਾਣੀ। ਸੋ ਇਹ ਜਿਹੜੇ ਕਾਨੂੰਨ ਹੈ ਬਣਨੇ ਚਾਹੀਦੇ ਆ ਜੇ ਆਪਾਂ ਪੰਜਾਬ ਨੂੰ ਬਚਾਉਣਾ, ਤੇ ਨਹੀਂ ਤਾਂ ਬਈ ਅਠਾਰਾਂ ਵੀਹ ਕਰੋੜ ਆਬਾਦੀ ਆ ਆਪਣੇ ਦੀ ਬਿਹਾਰ ਦੀ, ਤੇ ਪੱਚੀ ਛੱਬੀ ਕਰੋੜ ਆਬਾਦੀ ਆ ਯੂਪੀ ਦੀ, ਚਾਲੀ ਬਿਆਲੀ ਕਰੋੜ ਆਬਾਦੀ, ਦੋ ਕਰੋੜ ਬੰਦਾ ਵੀ ਇੱਧਰ ਨੂੰ ਆ, ਸਾਡੇ ਪੱਲੇ ਕੀ ਆ? ਦੇਖੋ ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਇਸ ਵੇਲੇ ਸਾਰੇ ਲੋਕ ਵੱਖ-ਵੱਖ ਕੌਮਾਂ ਆਪਣੀ ਸੱਭਿਅਤਾ ਨੂੰ, ਆਪਣੀ ਧਰਤੀ ਨੂੰ, ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਹੇ ਆ। ਟਰੰਪ ਨੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਬਾਹਰਲਿਆਂ ਨੂੰ ਕੱਢੂੰਗਾ ਤੇ ਮੈਂ ਅਮਰੀਕੀਆਂ ਲਈ ਕੰਮ ਕਰੂੰਗਾ। ਕਿਵੇਂ ਠਾ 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 ਲੋਕਾਂ ਨੇ ਵੋਟਾਂ ਪਾਈਆਂ ਟਰੰਪ ਨੂੰ। ਇਹ ਸਾਈਕੀ ਪੜੋ ਗੋਰਿਆਂ ਦੀ।
ਸਾਡੇ ਹਾਲਾਤ, ਅਸੀਂ ਨਹੀਂ ਕਹਿੰਦੇ ਕੋਈ ਕੰਮ ਕਰਨ ਆਵੇ ਜੀ ਸਦਕੇ ਆਵੇ, ਸਾਡੇ ਲੋਕ ਵੀ ਜਾਂਦੇ ਆ, ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ ਆ, ਪਰ ਯਾਰ ਘੱਟੋ ਘੱਟ ਪੰਜਾਬ ਦੇ ਵਿੱਚ ਨੌਕਰੀਆਂ 'ਚ, ਰੁਜ਼ਗਾਰ 'ਚ, ਹੋਰ ਕੰਮਾਂ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਹੋਣੀ ਚਾਹੀਦੀ। ਹੁਣ ਜੇ ਅਸੀਂ ਇਹਨੂੰ ਮੁੱਦਾ ਬਣਾਵਾਂਗੇ, ਇਹਨੂੰ ਏਜੰਡਾ ਬਣਾਵਾਂਗੇ, ਅਸੀਂ ਪਿੱਛੇ ਜੇ ਇਹ ਪੇਸ਼ ਵੀ ਕੀਤਾ ਸੀਗਾ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ, ਮੈਂ ਬਾਈ ਅਮਿਤੋਜ ਵਰਗਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਵੀ ਆਹ ਸਾਡਾ ਏਜੰਡਾ, ਇਹਨੂੰ ਸਰਕਾਰ ਲਾਗੂ ਕਰੇ। ਇਹ ਕਿਸੇ ਵੀ ਪਾਰਟੀਆਂ ਦੇ ਚੋਣ ਮੈਨੀਫੈਸਟੋ ਦਾ ਹਿੱਸਾ ਬਣਨਾ ਚਾਹੀਦਾ ਵੀ ਆਹ ਮੁੱਦੇ ਹੋਣ, ਪਾਣੀ ਦਾ ਮੁੱਦਾ, ਬੋਲੀ ਦਾ ਮੁੱਦਾ, ਨੌਕਰੀਆਂ ਦਾ ਮੁੱਦਾ, ਰੁਜ਼ਗਾਰ ਦਾ ਮੁੱਦਾ। ਇਹ ਮੁੱਦੇ ਨਹੀਂ ਬਣਦੇ। ਮੁੱਦੇ ਕਿਹੜੇ? ਆਹ ਮੁਫਤ ਲੈ ਲਓ, ਆਹ ਮੁਫਤ ਦੇਵਾਂਗੇ, ਆਹ ਮੁਫਤ ਦੇਵਾਂਗੇ। ਹੁਣ ਮੁਫਤ ਵਾਲੀ ਖੇਡ ਚੱਲੂ ਕਿਵੇਂ, ਕਿੰਨਾ ਚਿਰ ਚੱਲੂ ਦੱਸੋ? ਚਾਰ ਲੱਖ ਕਰੋੜ ਦੇ ਨੇੜੇ ਤੇੜੇ ਕਰਜ਼ਾ ਵਗ ਗਿਆ ਪੰਜਾਬ ਦਾ। ਆਮਦਨੀ ਕਿੰਨੀ ਆ? ਲੱਖ ਕਰੋੜ, ਇੱਕ ਲੱਖ ਕਰੋੜ ਆਮਦਨੀ ਆ, ਚਾਰ ਲੱਖ ਕਰੋੜ ਕਰਜ਼ਾ ਵਗ ਗਿਆ। ਤਨਖਾਹ ਮਿਲਣੋਂ ਹਟ ਗਈਆਂ। ਹੁਣ ਪਹਿਲਾਂ ਬਾਦਲਾਂ ਵੇਲੇ ਉਹਨਾਂ ਨੇ ਜੇਲ੍ਹਾਂ ਵੇਚੀਆਂ, ਬਾਦਲਾਂ ਨੇ ਸਰਕਾਰੀ ਨਹਿਰੀ ਕੋਠੀਆਂ ਵੇਚੀਆਂ, ਇਹਨਾਂ ਨੇ ਤਾਂ ਜ਼ਮੀਨਾਂ ਦੇ ਅੱਖ ਰੱਖ ਲਈ, ਪੰਚਾਇਤੀ ਜ਼ਮੀਨਾਂ ਨਿਸ਼ਾਨਦੇਹੀ ਕਰਾਉਣ ਲੱਗ ਗਏ, ਉਹਨਾਂ ਨੂੰ ਵੇਚਣ ਜਾ ਰਹੇ ਆ। ਆ ਜਿੰਨੀਆਂ ਤੁਹਾਡੇ ਮੱਛੀ ਮਾਰਕੀਟਾਂ ਹੁੰਦੀਆਂ ਸੀਗੀਆਂ ਸ਼ਹਿਰਾਂ 'ਚ, ਉਹ ਸਾਰੀਆਂ ਵਿਕਾਊ ਵੇਚਤੀਆਂ ਸਰਕਾਰ ਨੇ। ਸਰਕਾਰੀ ਜਾਇਦਾਦ ਵੇਚ ਕੇ ਕਿੰਨਾ ਚਿਰ ਕੰਮ ਚੱਲੂਗਾ? ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਜ਼ਮੀਨ ਬੈਂਕ 'ਚ ਗਹਿਣੇ ਪਈ ਹੈ। ਤੇ ਜੇ ਬਚਾਉਣਾ ਤਾਂ ਸਾਨੂੰ ਆਪਣੇ ਆਪ 'ਚ ਹੀ ਬਦਲਾ ਲੈਣਾ ਪੈਣਾ, ਆਪਣੀ ਸੋਚ 'ਚ ਹੀ ਬਦਲਾ ਲੈਣਾ ਪੈਣਾ। ਸੋ ਸਾਰੇ ਨਗਰ ਦਾ ਬਹੁਤ ਧੰਨਵਾਦ ਆ। ਨੰਬਰ ਅਸੀਂ ਜਾਰੀ ਕੀਤਾ, ਤੁਸੀਂ ਕੋਈ ਵੀ ਆਪਣੀ ਉਹ ਤੇ ਗੱਲਬਾਤ ਸਾਡੇ ਨਾਲ ਸੁਨੇਹੇ ਰਾਹੀਂ ਸਾਂਝੀ ਕਰ ਸਕਦੇ ਆ। ਕੋਈ ਤੁਹਾਡੀ ਸਮੱਸਿਆ ਪਹਿਲ ਦੇ ਆਧਾਰ ਤੇ ਤੁਹਾਨੂੰ ਹੱਲ ਕਰਨੀ ਪੈਣੀ ਆ, ਆਪ ਨੂੰ ਇਕੱਠੇ ਹੋਣਾ ਪੈਣਾ। ਫਿਰ ਤੁਹਾਡੇ ਇਸ ਭਵਿੰਦਰ ਵਰਗੇ ਮੁੰਡੇ ਹੋਰ ਆ, ਗੁਰਮੀਤ ਵਰਗੇ, ਤੁਹਾਡੇ ਇਲਾਕੇ ਦੇ ਨੌਜਵਾਨ ਆ, ਇਹ ਵੀ ਤੁਹਾਡੇ ਨਾਲ ਖੜਨਗੇ, ਅਸੀਂ ਵੀ ਆ ਜਾਂਗੇ। ਪਰ ਪਹਿਲਾਂ ਲੋਕਾਂ ਨੂੰ ਉੱਠਣਾ ਪੈਣਾ। ਜੀਰਾ ਫੈਕਟਰੀ ਉਦੋਂ ਬੰਦ ਹੋਈ ਸੀ ਜਦੋਂ ਉੱਥੇ ਆਲੇ ਦੁਆਲੇ ਦੇ ਪੱਚੀ ਪਿੰਡ ਉੱਠੇ ਸੀ। ਜੋ ਥੱਲੋਂ ਜ਼ਹਿਰ ਨਿਕਲਣ ਲੱਗੀ, ਪਸ਼ੂ ਮਰਨ ਲੱਗੇ, ਬੰਦੇ ਮਰਨ ਲੱਗੇ, ਲੋਕ ਉੱਠੇ, ਫਿਰ ਪੂਰਾ ਪੰਜਾਬ ਖੜਿਆ ਜਾ ਕੇ ਤਾਂ ਫੈਕਟਰੀ ਬੰਦ ਕਰਾ ਦਿੱਤੀ। ਸੋ ਲੋਕਾਂ ਦੇ ਏਕੇ ਨਾਲ ਹੀ ਹੈ।
ਨੰਬਰ ਇੱਕ ਵਾਰ ਫਿਰ ਬੋਲੋ।